ਛਾਪਾ ਮਾਮਿਆਂ ਦਾ ਪੈਂਦਾ ਨਿਤ ਬਾਈ ਵੀਕਲੀ, ਜਿਹਨੂੰ ਵੀ ਪੁੱਛੇਂਗੀ ਸੁਣੂ ਬੰਦੇ ਠੀਕ ਨਹੀਂ। ਤੇ ਮੈਂ ਕੀਤੀ ਆ ਪਲੱਸ 2 ਨਕਲ ਮਾਰ ਕੇ, ਕੰਮ ਅੜੇ ਤੜੇ ਕੱਢਾਂ ਇੱਕ ਸੈਨ ਮਾਰ ਕੇ। ਸਾਡਾ ਪਿੰਡ ਤੋਂ ਬਿਨਾਂ ਜੇ ਕਿਤੇ ਦਿਲ ਲੱਗਦਾ, ਦਿਲ ਲੱਗੇ ਕੈਲੀਫੋਰਨੀਆ।
रुको जरा, सबर करो।
ਇਹ ਉਹ ਮੋਟਰਸਾਈਕਲ ਹੈ ਜੀ, ਜਿਹੜਾ ਟਾਂਡਾ ਚੌਂਕ, ਜਿਹੜਾ ਟਾਂਡਾ ਰੋਡ ਹੈ, ਜਿਹੜਾ ਗਵਰਨਮੈਂਟ ਕਾਲਜ ਸੀਗਾ, ਉਹਦੇ ਸਾਹਮਣੇ ਲਗਾਤਾਰ ਇਹ ਸਟੰਟ ਮਾਰਦਾ ਸੀਗਾ ਔਰ ਬੜੇ ਬੜੇ ਖਤਰਨਾਕ ਸਟੰਟ ਜਿਹੜੇ ਆ ਇਹ ਮਾਰਦਾ ਸੀਗਾ। ਅੱਜ ਸਾਡੀ ਪੀਸੀਆਰ ਟੀਮ ਨੇ ਟਾਂਡੇ ਜਾ ਕੇ ਤੇ ਜਿਹੜਾ ਮੋਟਰਸਾਈਕਲ ਹੈ ਸਮੇਤ ਜਿਹੜਾ ਚਾਲਕ ਹੈ ਉਹਨੂੰ ਫੜ ਕੇ ਲਿਆਂਦਾ। ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਉਹ ਕਰ ਰਹੇ ਹਾਂ। ਆਰਸੀ ਲਓ ਸਰ ਇਹਦੀ।
और अभी तो रुको, क्लाइमैक्स अभी बाकी।
ਬੱਚਿਓ, ਤੁਹਾਨੂੰ ਬਹੁਤ ਵਾਰੀ ਰੋਕਿਆ ਕਿ ਇਹ ਜਾਨਲੇਵਾ ਜਿਹੜੇ ਮੋਟਰਸਾਈਕਲਾਂ ਦੇ ਸਟੰਟ ਹੈ ਨਾ ਕਰੋ, ਨਾ ਕਰੋ, ਰੱਬ ਦਾ ਵਾਸਤਾ ਹੈ, ਨਾ ਕਰੋ। ਔਰ ਦੇਖੋ ਜਿਹੜਾ ਇਹ ਮੋਟਰਸਾਈਕਲ ਹੈ, ਬੜਾ ਖੁੰਖਾਰ ਮੋਟਰਸਾਈਕਲ ਹੈ, ਇਹਦੇ ਉੱਪਰ ਸਟੰਟ ਕਰ ਰਹੇ ਆ ਬੱਚੇ। ਇਹ ਮੋਟਰਸਾਈਕਲ ਨੂੰ ਦੇਖੋ 95% ਖੜਾ ਕਰ ਦਿੱਤਾ ਹੈ। ਅਗਰ ਇਹ ਮਾੜਾ ਜਿਹਾ ਜਾ ਕੇ ਅੱਗੇ ਡਿੱਗੇ, ਪੂਰਾ ਖੜਾ ਹੋ ਜਾਂਦਾ, ਅੱਗੇ ਡਿੱਗੂਗਾ, ਦੋਨਾਂ ਦੇ ਸਿਰ ਵਿੱਚ ਸੱਟ ਲੱਗੂਗੀ। ਤੇ ਪਲੀਜ਼ ਰਿਕੁਐਸਟ ਹੈ, ਇਹ ਨਾ ਕਹੋ ਇਹ ਮੋਟਰਸਾਈਕਲ ਮੁਕੇਰੀਆਂ ਤੋਂ ਫੜ ਕੇ ਲਿਆਂਦਾ, ਜਿਹੜਾ ਕਿ ਸਾਡੇ ਸ਼ਹਿਰ ਤੋਂ ਮੈਨੂੰ ਉਮੀਦ ਹੈ ਬਹੁਤ ਦੂਰ ਹੈ। ਇਸ ਕਰਕੇ ਮੈਂ ਰਿਕੁਐਸਟ ਕਰਦਾ ਵੀ ਕੋਈ ਵੀ ਬੱਚਾ ਜਿਹੜਾ ਇਹ ਸਟੰਟ ਜਿਹੜੇ ਆ ਨਾ ਕਰੋ। ਇਹ ਜਾਨਲੇਵਾ ਸਟੰਟ ਹੈ। ਇਹ ਕਿਸੇ ਵੀ ਟਾਈਮ ਕਿਸੇ ਵੀ ਵਿਅਕਤੀ ਨੂੰ ਬਹੁਤ ਸਖਤ ਚੋਟ ਜਾਂ ਉਹਦੀ ਮੌਤ ਦਾ ਕਾਰਨ ਬਣ ਸਕਦਾ ਹੈ। ਪਲੀਜ਼ ਇਸ ਤਰ੍ਹਾਂ ਨਾ ਕਰੋ। ਇਹ ਹੁਣ ਪੁੱਤ ਇਹ ਗਿਫਟ ਹੈ ਤੇਰਾ, ਠੀਕ ਹੈ? ਇਹ ਗਿਫਟ ਹੈ, ਇਹਨੂੰ ਸਾਰੀ ਉਮਰ ਦੇਖਣਾ, ਇਹ ਤੇਰੇ ਕੰਮ ਆਊਗਾ ਤੇ ਇਹਨੂੰ ਸੰਭਾਲ ਕੇ ਰੱਖਣਾ ਤੇ ਗਾਂਹ ਵਾਸਤੇ ਇਹਨੂੰ ਦੇਖ ਕੇ ਤੈਨੂੰ ਯਾਦ ਕਰਾਊਗਾ ਵੀ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਖਤਰਨਾਕ ਜਿਹੜਾ ਸਟੰਟ ਨਹੀਂ ਮਾਰਨਾ। Thank you ਜੀ।
यही नहीं, अभी और सुनिए।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੇਰੇ ਇੱਕ ਛੋਟੇ ਬ੍ਰਦਰ ਨੇ ਮੋਟਰਸਾਈਕਲ ਤੇ ਸਟੰਟ ਮਾਰੇ ਸੀਗੇ ਤੇ ਸ਼ਿਵਾਸੀ ਨੇ ਸਾਡਾ ਉਹ ਕਿਤੇ ਮੋਟਰਸਾਈਕਲ ਫੜ ਕੇ ਤੇ ਉਹਦਾ ਚਲਾਨ ਕੀਤਾ ਆ। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਗਲਤ ਕੰਮ ਕਰੋਗੇ ਤੇ ਇੱਕ ਨਾ ਇੱਕ ਦਿਨ ਫੜੇ ਜਾਓਗੇ, ਤੇ ਸਟੰਟ ਵਗੈਰਾ ਨਾ ਮਾਰਿਆ ਕਰੋ ਪਲੀਜ਼। ਧੰਨਵਾਦ।